ਨਾਨਕ ਧੰਨ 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 ਜਨ ਆਏ ਤੇ ਪਰਵਾਣ।
ਤਾਂ ਸਾਹਿਬ ਜੀ ਕਹਿੰਦੇ ਨੇ ਉਹ ਧੰਨ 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 ਜਨ, ਉਹ ਪਹਿਲਾਂ ਵੀ ਧੰਨ ਸਨ, ਉਹ ਅੱਜ ਵੀ ਧੰਨ ਨੇ ਤੇ ਉਹ ਅਗਾਂਹ ਵੀ ਧੰਨ ਰਹਿਣਗੇ। ਜਿਹਨੂੰ ਸੁਖਮਨੀ ਸਾਹਿਬ ਅੰਦਰ ਆਪਾਂ ਬਚਨ ਪੜ੍ਹਦੇ, ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ। ਤਾਂ ਸਾਹਿਬ ਪਾਤਸ਼ਾਹ ਕਹਿੰਦੇ ਆਏ ਤੇ ਪ੍ਰਵਾਨ, ਉਹਨਾਂ ਦਾ ਆਇਆ ਜਿਹੜਾ ਪ੍ਰਵਾਨ ਹੋ ਗਿਆ। ਉਹ ਆਪ ਵੀ ਧੰਨ, ਉਹਨਾਂ ਦੀ ਕੁੱਲ ਵੀ ਧੰਨ, ਉਹਨਾਂ ਦੇ ਮਾਤਾ ਪਿਤਾ ਵੀ ਧੰਨ, ਉਹਨਾਂ ਦੀ ਸਾਰੀ ਅੰਸ ਬੰਸ ਨੂੰ ਵੀ ਬਾਣੀ ਨੇ ਧੰਨ ਕਹਿ ਦਿੱਤਾ। ਧੰਨ ਜਨਨੀ ਜਿਨ ਜਾਇਆ ਧੰਨ ਪਿਤਾ ਪ੍ਰਧਾਨ। ਮਹਾਰਾਜ ਨੇ ਮਾਤਾ ਨੂੰ, ਪਿਤਾ ਨੂੰ, ਕੁੱਲ ਨੂੰ, ਵੰਸ਼ ਨੂੰ, ਸਭ ਨੂੰ ਧੰਨ ਕਿਹਾ। ਮਹਾਰਾਜ ਕਹਿੰਦੇ ਆਏ ਤੇ ਪ੍ਰਵਾਨ। ਬੜੇ ਲੋਕ ਸੰਸਾਰ ਤੇ ਆਉਂਦੇ ਨੇ, ਸਾਰੇ ਪ੍ਰਵਾਨ ਥੋੜ੍ਹੀ ਹੋ ਜਾਂਦੇ ਆ। ਕਿਸੇ ਸਕੂਲ ਦੇ ਵਿੱਚ ਹਜ਼ਾਰਾਂ ਬੱਚੇ ਐਡਮਿਸ਼ਨਾਂ ਲੈਂਦੇ ਨੇ, ਸਾਰੇ ਹੀ ਪਾਸ ਥੋੜ੍ਹੀ ਹੋ ਜਾਂਦੇ ਆ। ਤੇ ਜਿੰਨੇ ਪਾਸ ਹੁੰਦੇ ਨੇ ਉਹ ਸਾਰੇ ਕਿਤੇ ਅਫਸਰ ਥੋੜ੍ਹੀ ਲੱਗ ਜਾਂਦੇ ਆ, ਉਹ ਸਾਰੇ ਕਿਤੇ ਅਹੁਦਿਆਂ ਮੁਕਾਮਾਂ ਤੇ ਥੋੜ੍ਹੀ ਪਹੁੰਚ ਜਾਂਦੇ। ਬੜੇ ਐਸੇ ਹੁੰਦੇ ਨੇ ਜਿਹੜੇ ਪਾਸ ਹੋਣ ਤੋਂ ਬਾਅਦ ਵੀ ਸੰਸਾਰ ਵਿੱਚ ਇੰਝ ਹੀ ਤੁਰੇ ਫਿਰਦੇ ਨੇ। ਬਹੁਤੇ ਪਾਸ ਨਹੀਂ ਹੁੰਦੇ, ਜਿਹੜੇ ਪਾਸ ਹੋ ਗਏ ਉਹ ਜ਼ਰੂਰੀ ਨਹੀਂ ਕਿਸੇ ਮੰਜ਼ਲੇ ਮੁਕਾਮ ਤੇ ਪਹੁੰਚਦੇ ਨੇ। ਸੰਸਾਰ ਵਿੱਚ ਬਹੁਤ ਲੋਕ ਜਨਮ ਲੈਂਦੇ ਨੇ, ਪਰ ਸਾਰੇ ਤਾਂ ਨਹੀਂ ਜਪ ਜਪਦੇ ਨਾ, ਸਾਰੇ ਤਾਂ ਨਹੀਂ ਬਾਣੀ ਪੜ੍ਹਦੇ, ਸਾਰੇ ਤਾਂ ਨਹੀਂ ਅਭਿਆਸੀ ਹੋ ਜਾਂਦੇ। ਫਿਰ ਮਾਫ ਕਰਿਓ, ਜਿੰਨੇ ਅਭਿਆਸੀ ਹੁੰਦੇ ਨੇ, ਜਿੰਨੇ ਸਿਮਰਨ ਕਰਦੇ ਨੇ, ਬਾਣੀ ਪੜ੍ਹਦੇ ਨੇ, ਸਾਰੇ ਤਾਂ ਨਹੀਂ ਜੀਵਨ ਮੁਕਤ ਹੋ ਜਾਂਦੇ ਨਾ, ਸਾਰੇ ਤਾਂ ਨਹੀਂ ਉਹਦੇ ਵਿੱਚ ਅਭੇਦ ਹੋ ਜਾਂਦੇ। ਸਭਨਾਂ ਦਾ ਜਨਮ ਮਰਨ ਤੇ ਨਹੀਂ ਨਾ ਛੁੱਟਦਾ। ਮਾਫ ਕਰਿਓ, ਬਹੁਤ ਐਸੇ ਵੀ ਹੁੰਦੇ, ਇਸ ਤਰ੍ਹਾਂ ਹੁੰਦੇ ਨੇ ਜਿਹੜੇ ਜਪਦੇ ਵੀ ਨੇ, ਸਿਮਰਨ ਅਭਿਆਸ ਵੀ ਕਰਦੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਕਮੀ, ਕੋਈ ਊਣਤਾਈ ਰਹਿ ਜਾਂਦੀ ਕਿ ਅਖੀਰਲੇ ਸਵਾਸ ਕੋਈ ਫੁਰਨਾ ਐਸਾ ਬਣ ਜਾਂਦਾ ਹੈ ਕਿ ਨਹੀਂ ਮੁਕਤ ਹੁੰਦੇ, ਨਹੀਂ ਪਰਮੇਸ਼ਰ ਅੰਦਰ ਅਭੇਦ ਹੁੰਦੇ, ਫਿਰ ਸੰਸਾਰ ਤੇ ਆਉਣਾ ਪੈ ਜਾਂਦਾ ਹੈ। ਤਾਂ ਸਾਹਿਬ ਪਾਤਸ਼ਾਹ ਕਹਿੰਦੇ ਨੇ ਉਹ ਧੰਨ ਨੇ ਜਿਨ੍ਹਾਂ ਨੇ ਰਸ ਨੂੰ ਜਾਣ ਲਿਆ, ਉਹਦੇ ਰੰਗਾਂ ਨੂੰ ਮਾਣ ਲਿਆ, ਉਹਨਾਂ ਦਾ ਆਇਆ ਧੰਨ ਹੋ ਗਿਆ। ਕੱਲਾ ਧੰਨ ਹੀ ਨਹੀਂ, ਆਏ ਤੇ ਪ੍ਰਵਾਨ, ਉਹਨਾਂ ਦਾ ਸੰਸਾਰ ਤੇ ਆਇਆ ਪ੍ਰਵਾਨ ਹੋ ਗਿਆ, ਸੋਭਨੀਕ ਹੋ ਗਿਆ, ਭਲਾ ਹੋ ਗਿਆ, ਥਾਂ ਪੈ ਗਿਆ ਹੈ।